ਇਕ ਬਾਰ ਲੋਕਾਂ ਨੂੰ ਲੱਗਿਆ ਗਰਮੀ ਦਾ ਸੇਕ, ਗਰਮੀ ਦੀ ਵਜ੍ਹਾ ਨਾਲ ਵਧੇ ਸਬਜ਼ੀਆਂ ਦੇ ਰੇਟ, ਹਰ ਸਬਜ਼ੀ ਦੇ ਰੇਟ, ਸਾਗ 5 ਤੋਂ 15 ਰੁਪਏ ਹੋਇਆ ਇਜ਼ਾਫਾ। ਇੱਕ ਪਾਸੇ ਲਗਾਤਾਰ ਪੈ ਰਹੀ ਗਰਮੀ ਨੇ ਜਿੱਥੇ ਲੋਕਾਂ ਦਾ ਘਰੋਂ ਬਾਹਰ ਨਿਕਲਣਾ ਮੁਸ਼ਕਿਲ ਕੀਤਾ ਹੋਇਆ ਹੈ, ਉੱਥੇ ਹੀ ਹੁਣ ਇਸ ਨੇ ਗਰਮੀ ਲੋਕਾਂ ਦੀ ਜੇਬ ਤੇ ਵੀ ਅਸਰ ਪਾਉਣਾ ਸ਼ੁਰੂ ਕਰ ਦਿੱਤਾ ਹੈ, ਜਿਸ ਦਾ ਅੰਦਾਜ਼ਾ ਇਸ ਗੱਲ ਤੋਂ ਲਗਾਇਆ ਜਾ ਸਕਦਾ ਹੈ ਕਿ ਗਰਮੀ ਦੀ ਵਜ੍ਹਾ ਨਾਲ ਸਬਜ਼ੀਆਂ ਦੀ ਪੈਦਾਵਾਰ ਤੇ ਅਸਰ ਪਿਆ ਹੈ, ਜਿਸ ਵਜ੍ਹਾ ਨਾਲ ਸਬਜ਼ੀ ਮੰਡੀ 'ਚ ਸਬਜ਼ੀਆਂ ਦੇ ਰੇਟ ਅਸਮਾਨੀ ਪਹੁੰਚ ਚੁੱਕੇ ਹਨ। ਗੱਲ ਪਿਆਜ਼ ਦੀ ਕਰੀਏ ਤਾਂ ਬੀਤੇ ਦਿਨੀਂ 20 ਰੁਪਏ ਕਿਲੋ ਵਿਕਣ ਵਾਲੇ ਪਿਆਜ਼ ਦਾ ਰੇਟ ਅੱਜ 45 ਤੋਂ 50 ਰੁਪਏ ਹੋ ਚੁੱਕਿਆ ਹੈ ਅਤੇ ਟਮਾਟਰ, ਜਿਸ ਦਾ ਮੂਲ 10 ਰੁਪਏ ਪ੍ਰਤੀ ਕਿਲੋ ਸੀ, ਅੱਜ ਉਸ ਦਾ ਰੇਟ 25 ਰੁਪਏ ਪ੍ਰਤੀ ਕਿਲੋ ਹੋ ਚੁੱਕਿਆ ਹੈ ਅਤੇ ਇਸੇ ਤਰ੍ਹਾਂ ਬਾਕੀ ਸਬਜ਼ੀਆਂ ਦੇ ਰੇਟ 'ਚ ਵੀ 5 ਤੋਂ 15 ਰੁਪਏ ਤੱਕ ਇਜ਼ਾਫਾ ਵੇਖਣ ਨੂੰ ਮਿਲ ਰਿਹਾ ਹੈ। ਇਸ ਸਬੰਧੀ ਜਦ ਸਬਜ਼ੀ ਮੰਡੀ 'ਚ ਸਬਜ਼ੀ ਖਰੀਦਣ ਆਏ ਲੋਕਾਂ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਇੱਕਦਮ ਸਬਜ਼ੀਆਂ ਦੇ ਰੇਟ ਵਧਣ ਦੀ ਵਜ੍ਹਾ ਨਾਲ ਸਬਜ਼ੀਆਂ ਆਮ ਆਦਮੀ ਦੀ ਪਹੁੰਚ ਤੋਂ ਬਾਹਰ ਹੁੰਦੀਆਂ ਦਿਸ ਰਹੀਆਂ ਨੇ। ਦੂਜੇ ਪਾਸੇ ਦੁਕਾਨਦਾਰਾਂ ਕਿਹਾ ਕਿ ਮੰਡੀ 'ਚ ਸਬਜ਼ੀ ਦੀ ਘਾਟ ਹੋਣ ਦੀ ਵਜ੍ਹਾ ਨਾਲ ਸਬਜ਼ੀਆਂ ਦੇ ਰੇਟ ਵਧੇ ਨੇ, ਜਿਸ ਵਜ੍ਹਾ ਨਾਲ ਸਬਜ਼ੀਆਂ ਦੀਆਂ ਕੀਮਤਾਂ 'ਚ 5 ਤੋਂ 15 ਰੁਪਏ ਤੱਕ ਇਜ਼ਾਫਾ ਵੇਖਣ ਨੂੰ ਮਿਲ ਰਿਹਾ ਹੈ।
ਕੀ ਨਾਂ ਤੁਹਾਡਾ?
ਮੇਰਾ ਨਾਮ ਰਾਮ ਲਾਲ।
ਬਾਈ ਜੀ, ਸਬਜ਼ੀਆਂ ਮਹਿੰਗੀਆਂ, ਕੀ ਕਹਿਣਾ ਚਾਹੁੰਦੇ ਹੋ?
ਸਬਜ਼ੀਆਂ ਮਹਿੰਗੀਆਂ ਹੋ ਗਈਆਂ ਵੀ ਬਾਰਿਸ਼ ਨਹੀਂ ਪਈ, ਬਾਰਿਸ਼ ਦੀ ਵਜ੍ਹਾ ਨਾਲ ਵੀ ਗਰਮੀ ਬਹੁਤ ਜ਼ਿਆਦਾ ਹੈ, ਗਰਮੀ ਨਾਲ ਸਬਜ਼ੀ ਘੱਟ ਪੈਦਾ ਹੋ ਰਹੀ ਹੈ। ਇਹਦੇ ਨਾਲ ਪਤਾ ਕੀ ਹੈ ਵੀ ਬਾਰਿਸ਼ ਪੈ ਗਈ ਤੇ ਫਿਰ ਹੋਰ ਜ਼ਿਆਦਾ ਮਹਿੰਗੀ ਹੋ ਸਕਦੀ ਹੈ ਸਬਜ਼ੀ, ਹੋਰ ਜ਼ਿਆਦਾ ਮਹਿੰਗੀ ਹੋ ਸਕਦੀ ਹੈ, ਕਿਉਂਕਿ ਗਰਮੀ ਨਾਲ ਸਬਜ਼ੀ ਥੋੜ੍ਹੀ ਘੱਟ ਪੈਦਾ ਹੋਇਆ ਕਰਦੀ ਹੈ। ਟਮਾਟਰ ਸਿਰਫ ਜ਼ਿਆਦਾ ਹੋ ਰਿਹਾ, ਸਸਤਾ ਹੋ ਰਿਹਾ ਉਹ। ਬਾਕੀ ਸਬਜ਼ੀਆਂ ਮਟਰ ਲਾ ਲਓ, ਗੋਭੀ ਲਾ ਲਓ, ਇਹ ਬਾਹਰੋਂ ਸਾਡੇ ਹਿਮਾਚਲ ਤੋਂ ਆ ਰਹੀ ਹੈ, ਇਹ ਮਹਿੰਗੀਆਂ ਹੋਣੀਆਂ ਹੋਣੀਆਂ, ਕਿਉਂਕਿ ਪੰਜਾਬ 'ਚ ਕੋਈ ਸਬਜ਼ੀ ਨਹੀਂ ਹੈਗੀ ਹੁਣ।
ਇੰਨਾ ਕਿਆ ਗਾਹਕ ਨਾਲ ਫਰਕ ਪਿਆ?
ਬਹੁਤ ਜ਼ਿਆਦਾ ਫਰਕ ਪੈਂਦਾ।
ਕਿਆ ਗਰਮੀ ਦਾ ਅਸਰ ਹੁੰਦਾ ਪਿਆ ਮਾਰਕੀਟ ਦੇ ਵਿੱਚ?
ਬਹੁਤ ਜ਼ਿਆਦਾ। ਗਰਮੀ ਬਹੁਤ ਜ਼ਿਆਦਾ।
ਕਿੰਨਾ ਕੁ ਫਰਕ ਪਿਆ ਗਾਹਕ ਦਾ ਇੱਥੇ?
ਬੜਾ ਭਾਜੀ, 100 ਤੋਂ ਮਤਲਬ ਕਿ 60% ਫਰਕ ਪਿਆ, 60%। ਬਾਕੀ ਕੋਈ ਸਬਜ਼ੀਆਂ ਦਾ ਕੋਈ ਸਰਕਾਰ ਦਾ ਕੋਈ ਲੈਣਾ ਦੇਣਾ ਕੋਈ ਨਹੀਂ ਹੈਗਾ। ਸਬਜ਼ੀਆਂ ਤੇ ਆਪਣੇ ਆਪ ਹੋਣੀਆਂ, ਜੇ ਜ਼ਿਆਦਾ ਆ ਗਈ ਤੇ ਸਸਤੀ ਆ, ਜੇ ਮਤਲਬ ਕਿ ਘੱਟ ਆਈ ਤੇ ਮਹਿੰਗੀ ਆ ਮੰਡੀ ਦੇ ਵਿੱਚ।
ਕਿੰਨਾ ਕੁ ਭਾਅ 'ਚ ਫਰਕ ਪਿਆ, ਦੁੱਗਣਾ ਜਾਂ ਤਿਗਣਾ?
ਤਿਗਣਾ ਪੈ ਗਿਆ, ਤਿਗਣਾ ਫਰਕ ਪੈ ਗਿਆ।
ਕੀ ਕਹਿਣਾ ਚਾਹੁੰਦੇ ਹੋ ਕਿ ਸਬਜ਼ੀਆਂ ਮਹਿੰਗੀਆਂ, ਦਿਨ ਬ ਦਿਨ ਸਬਜ਼ੀਆਂ ਮਹਿੰਗੀਆਂ ਹੁੰਦੀਆਂ ਨਜ਼ਰ ਆਉਂਦੀਆਂ ਪਈਆਂ, ਕਿੱਦਾਂ ਦੇਖਦੇ ਹੋ ਜੀ ਇਹਨੂੰ?
ਸਰ, ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਤੁਸੀਂ ਜਿਹੜੀਆਂ ਲੋਕਾਂ ਦੀਆਂ ਮੁਸ਼ਕਲਾਤਾਂ ਹੁੰਦੀਆਂ ਹੈ, ਉਹਨਾਂ ਨੂੰ ਟਾਈਮ ਸਿਰ, ਟਾਈਮ ਸਿਰ ਜਿਹੜਾ ਨਾ ਉਹ ਆਪਣੇ ਪਬਲਿਸ਼ ਕਰਦੇ ਹੋ, ਸਰਕਾਰ ਤੱਕ ਪਹੁੰਚਾਉਂਦੇ ਹੋ। ਮਗਰ ਮਹਿੰਗਾਈ ਜਿਹੜੀ ਹੈ ਨਾ, ਉਹ ਹਿੰਦੁਸਤਾਨ ਦੇ ਲੋਕਾਂ ਨੂੰ ਇੱਕ ਰੋਗ ਲੱਗ ਚੁੱਕੇ ਦਾ ਹੈ, ਕਿਉਂਕਿ ਕੋਈ ਵੀ ਸਰਕਾਰ ਜਿਹੜੀ ਹੈ ਉਹ ਮਹਿੰਗਾਈ ਤੇ ਅੰਕੁਸ਼ ਨਹੀਂ ਲਗਾ ਸਕਦੀ, ਕਿਉਂਕਿ ਬਾਕੀ ਜਦੋਂ ਦੀ ਬੀਜੇਪੀ ਆਈ ਹੈ, ਉਦੋਂ ਦੀ ਤੇ ਮਹਿੰਗਾਈ ਨੇ ਸਾਰੇ ਰਿਕਾਰਡ ਹੀ ਤੋੜ ਦਿੱਤੇ ਹੈ। ਬਾਕੀ ਰਹੀ ਗੱਲ ਸਬਜ਼ੀਆਂ ਦੀ, ਸਬਜ਼ੀਆਂ ਦੀ ਤਾਂ ਅਸੀਂ ਮੰਨ ਲੈਂਦੇ ਵੀ ਮਹਿੰਗਾਈ ਹੋਈ ਹੈ ਸਬਜ਼ੀਆਂ ਦੀ, ਕਿਉਂ ਸਬਜ਼ੀਆਂ ਤਾਂ ਤਕਰੀਬਨ ਤਕਰੀਬਨ ਪ੍ਰੋਡਕਸ਼ਨ ਤੇ ਹੁੰਦੀ ਹੈ। ਜੇ ਪ੍ਰੋਡਕਸ਼ਨ ਚੰਗੀ ਹੋ ਗਈ ਤਾਂ ਸਬਜ਼ੀਆਂ ਸਸਤੀਆਂ ਹੋ ਗਈਆਂ, ਜੇ ਪ੍ਰੋਡਕਸ਼ਨ ਘੱਟ ਹੋ ਜਾਏ ਸਬਜ਼ੀਆਂ ਮਹਿੰਗੀਆਂ ਹੋ ਗਈਆਂ।
ਬਾਕੀ ਇਹ ਜ਼ਰੂਰ ਹੈ ਵੀ ਜਿਹੜੇ ਵੱਡੇ ਵੱਡੇ ਵਪਾਰੀ ਨੇ, ਉਹਨਾਂ ਦੀ ਮੋਨੋਪੋਲੀ ਹੈ। ਮੰਨ ਲਓ ਇੱਕ ਟਰੱਕ ਆਂਦਾ ਹੈ, ਉਹ ਇੱਕ ਹੀ ਟਰੱਕ ਖੋਲ੍ਹਦੇ ਆ ਤੇ ਮਹਿੰਗੀ ਵੇਚ ਲੈਂਦੇ ਨੇ ਤੇ ਦੂਜਾ ਫਿਰ ਖੋਲ੍ਹਦੇ ਆ, ਇਹਨਾਂ ਦੀ ਆਪਣੀ ਸੈਟਿੰਗ ਹੁੰਦੀ ਹੈ। ਹੁਣ ਜਿਹੜੇ ਸੁਜਾਨਪੁਰ ਦੇ ਵਿਕਰੇਤਾ ਨੇ ਸਬਜ਼ੀਆਂ ਦੇ, ਜਿਹੜੇ ਸਬਜ਼ੀਆਂ ਵੇਚਦੇ ਨੇ, ਉਹਨਾਂ ਦਾ ਕੋਈ ਕਸੂਰ ਨਹੀਂ ਹੈ। ਕਿਉਂ? ਉਹਨਾਂ ਨੂੰ ਪਿੱਛੋਂ ਮਹਿੰਗੀਆਂ ਮਿਲਣੀਆਂ, ਉਹਨਾਂ ਨੇ ਅੱਗੇ ਆ ਕੇ ਇੱਥੇ ਮਹਿੰਗੀਆਂ ਵੇਚਣੀਆਂ ਨੇ, ਉਹਨਾਂ ਨੇ ਆਪਣਾ ਪ੍ਰੋਫਿਟ ਤਾਂ ਰੱਖਣਾ ਹੀ ਰੱਖਣਾ ਹੈ। ਇਸ ਕਰਕੇ ਕੋਈ ਵੀ ਸਰਕਾਰ ਹੈ, ਜਿਹੜੀ ਵੀ ਸਰਕਾਰ ਹੈ, ਇਹਨਾਂ ਦਾ ਜਿਹੜਾ ਨਾ ਮਤਲਬ ਕਿ ਮਹਿੰਗਾਈ ਤੇ, ਤੇ ਲੋਕਾਂ ਤੇ, ਤੇ ਜਿਹੜੇ ਮਤਲਬ ਕਿ ਵੱਡੇ ਵੱਡੇ ਵਪਾਰੀ ਆ, ਉਹਨਾਂ ਤੇ ਕੋਈ ਕੰਟਰੋਲ ਨਹੀਂ ਹੈ। ਕਿਉਂਕਿ ਸਾਡੇ ਹਿੰਦੁਸਤਾਨ 'ਚ ਕਾਨੂੰਨ ਹਰ ਤਰ੍ਹਾਂ ਦਾ ਹੈ, ਮਗਰ ਕਾਨੂੰਨ ਨੂੰ ਇੰਪਲੀਮੈਂਟ ਨਹੀਂ ਕਰਦੇ, ਕਿਉਂਕਿ ਲੋਕਾਂ ਨੂੰ ਸਰਕਾਰ ਦਾ ਡਰ ਹੀ ਨਹੀਂ। ਔਰ ਲੋਕਾਂ ਨੂੰ ਸਰਕਾਰ ਦਾ ਡਰ ਹੀ ਨਹੀਂ, ਕਿਉਂਕਿ ਬੜੇ ਬੜੇ ਵੱਡੇ ਵੀ ਕੰਮ ਹੁੰਦੇ ਨੇ, ਉਹਦੇ 'ਚ ਵੀ ਲੋਕੀ ਜਿਹੜੇ ਨਿਕਲ ਜਾਂਦੇ ਨੇ। ਇਸ ਕਰਕੇ ਲੋਕ, ਜਿੰਨਾ ਚਿਰ ਸਰਕਾਰ ਸਖਤ ਨਹੀਂ ਹੋਏਗੀ, ਕਿਉਂਕਿ ਉੱਪਰੋਂ ਪਾਣੀ ਜਿਹੜਾ ਨਾ ਸਾਫ਼ ਸੁਥਰਾ ਆਏਗਾ ਤੇ ਥੱਲੇ ਕਿੰਨਾ ਕੁ ਗੰਦਾ ਹੋਏਗਾ। ਉੱਪਰੋਂ ਹੀ ਪਾਣੀ ਬਹੁਤ ਗੰਦਾ ਆ ਰਿਹਾ ਆ, ਥੱਲੇ ਆ ਕੇ ਹੋਰ ਵੀ ਗੰਦਾ ਹੋ ਜਾਂਦਾ ਹੈ, ਕਿਉਂਕਿ ਜਿਹੜੇ ਅਫਸਰ ਨੇ, ਜਿਹੜੇ ਮਤਲਬ ਕਿ ਵਪਾਰੀ ਨੇ ਵੱਡੇ ਵੱਡੇ, ਉਹ ਸਰਕਾਰ ਕੋਲ ਡਰਦੇ ਹੀ ਬਿਲਕੁਲ ਨਹੀਂ। ਉਹ ਆਪਣੀ ਮਨਮਰਜ਼ੀ ਦੇ ਰੇਟ ਲਾਉਂਦੇ ਆ। ਅੱਗੇ ਇਹ ਛੋਟੇ ਛੋਟੇ ਦੁਕਾਨਦਾਰ ਨੇ, ਉਹ ਵਿਚਾਰੇ ਕੀ ਕਰਨ, ਉਹਨਾਂ ਦੇ ਆਪਣਾ 2, 4, 10 ਰੁਪਏ ਕਮਿਸ਼ਨ ਅੱਗੇ ਬਣੀ ਹੈ। ਕੋਈ ਬਾਕੀ ਪਿਆਜ਼, ਆਲੂ ਜਿਹੜੇ ਆ, ਇਹ ਹਰ ਵਾਰੀ ਹੁੰਦੇ ਆ। ਮੇਰੇ ਖਿਆਲ ਜਿਸ ਹਿਸਾਬ ਨਾਲ ਪਿਆਜ਼ ਮਹਿੰਗੇ ਹੋ ਰਹੇ ਨੇ, ਇਹ ਫੇਰ ਪਿਆਜ਼ ਜਿਹੜਾ 100 ਰੁਪਏ ਤੱਕ ਜਾਣਾ ਹੀ ਜਾਣਾ ਆ। ਉੱਦਾਂ ਹੀ ਆਲੂ ਜਿਹੜੇ 50-60 ਰੁਪਏ ਤੇ ਜਾਣੇ ਜਾਣੇ ਆ। ਜਦੋਂ ਵੀ ਇਲੈਕਸ਼ਨ ਹੁੰਦੇ ਆ, ਇਲੈਕਸ਼ਨਾਂ ਤੋਂ ਬਾਅਦ ਬਹੁਤ ਜ਼ਿਆਦਾ ਮਹਿੰਗਾਈਆਂ ਹੁੰਦੀਆਂ, ਕਿਉਂਕਿ ਇਹ ਸਰਕਾਰਾਂ ਜਿਹੜੀਆਂ ਹੁੰਦੀਆਂ ਨੇ, ਇਹ ਵੱਡੇ ਵੱਡੇ ਇੰਡਸਟਰੀਲਿਸਟ ਜਿਹੜੇ ਹੁੰਦੇ ਨੇ, ਵੱਡੇ ਵੱਡੇ ਵਪਾਰੀ ਹੁੰਦੇ ਨੇ, ਉਹ ਕਰੋੜਾਂ ਰੁਪਈਏ ਦਾ ਚੰਦਾ ਲੈ ਲੈਂਦੇ ਨੇ ਤੇ ਫਿਰ 5-7 ਮਹੀਨੇ ਉਹਨਾਂ ਨੂੰ ਕਹਿੰਦੇ ਨੇ ਵੀ ਲੁੱਟ ਲਓ ਜਿੰਨਾ ਤੁਸੀਂ ਲੋਕਾਂ ਨੂੰ ਲੁੱਟ ਸਕਦੇ ਹੋ। ਉਹੀ ਪੋਜੀਸ਼ਨ ਹੋਣਾ ਹੈ, ਕਿਉਂਕਿ ਹਲੇ ਇਲੈਕਸ਼ਨ ਦੇ ਵਿੱਚ ਹੀ ਕਰਿਆਨਾ ਸਾਰਾ ਮਹਿੰਗਾ ਹੋ ਗਿਆ, ਤੇਲ ਸਾਰੇ ਮਹਿੰਗੇ ਹੋ ਗਏ ਨੇ, ਹਰ ਚੀਜ਼ਾਂ ਮਹਿੰਗੀਆਂ ਹੋ ਗਈਆਂ ਨੇ। ਲੋਕਾਂ ਦੀ ਤਨਖਾਹਾਂ ਨਹੀਂ ਵਧੀਆਂ, ਲੋਕਾਂ ਦੀਆਂ ਤਨਖਾਹਾਂ ਹੁੰਦੀਆਂ ਨਾ, ਬਿਜ਼ਨਸ ਘਟ ਰਹੇ ਨੇ, ਕਿਉਂਕਿ ਜਦੋਂ ਦੇ ਮਤਲਬ ਕਿ ਕਰੋਨਾ 20 ਦਾ ਹੋਇਆ, ਉਦੋਂ ਬਾਅਦ ਬਿਜ਼ਨਸਮੈਨ ਜਿਹੜੇ ਆਪਣੇ ਪੈਰਾਂ ਤੇ ਨਹੀਂ ਆਏ। ਇਸ ਕਰਕੇ ਸਰਕਾਰ ਨੂੰ ਚਾਹੀਦਾ ਹੈ ਵੀ ਥੋੜ੍ਹੀ ਸਖਤੀ ਕਰੋ, ਜਿਹੜੇ ਵੱਡੇ ਵੱਡੇ ਵਪਾਰੀ ਨੇ, ਜਿਹੜੇ ਵੱਡੇ ਵੱਡੇ ਇੰਡਸਟਰੀਲਿਸਟ ਨੇ, ਉਹਨਾਂ ਦੀ ਨਕੇਲ ਖਿੱਚੋ, ਕਿ ਉਹ ਖਿੱਚ ਨਹੀਂ ਸਕਦੇ, ਉਹਨਾਂ ਨੇ ਉਹਨਾਂ ਕੋਲ ਪੈਸੇ ਲਏ ਦੇ ਨੇ।
ਕਹਿਣਾ ਚਾਹੁੰਦੇ ਜੀ, ਜਿਹੜੇ ਦਿਨ ਬ ਦਿਨ ਸਬਜ਼ੀਆਂ ਮਹਿੰਗੀਆਂ ਹੁੰਦੀਆਂ ਨਜ਼ਰ ਆਉਂਦੀਆਂ ਪਈਆਂ?
ਦੇਖੋ ਜੀ, ਚਲੋ ਪਬਲਿਕ ਨੇ ਤੇ ਸਾਡੀ ਸਰਕਾਰ ਬੀਜੇਪੀ ਨੂੰ ਫਿਰ ਲੈ ਆਂਦਾ, ਪ੍ਰਧਾਨ ਮੰਤਰੀ ਮੋਦੀ ਨੂੰ ਲੈ ਆਂਦਾ। ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਜਿਹੜੇ ਸਰਕਾਰ, ਪ੍ਰਧਾਨ ਮੰਤਰੀ ਸਾਡੇ ਨੂੰ ਚਾਹੀਦਾ ਹੈ ਕਿ ਸਾਡੇ ਮਹਿੰਗਾਈ ਬਾਰੇ ਜ਼ਰੂਰ ਸੋਚਣ, ਕਿਉਂਕਿ ਮਹਿੰਗਾਈ ਬਹੁਤ ਹੋ ਗਈ ਹੈ, ਗਰੀਬ ਬਿਲਕੁਲ ਹੀ ਡੁੱਬਦਾ ਜਾ ਰਿਹਾ, ਦੁਕਾਨਦਾਰ ਛੋਟਾ, ਮਾਰਕੀਟ 'ਚ ਕਾਰੋਬਾਰ ਹੈ ਨਹੀਂ ਰਿਹਾ, ਮਹਿੰਗਾਈ ਦਿਨ ਸੋ ਦਿਨ ਵੱਧਦੀ ਜਾ ਰਹੀ ਹੈ। ਕੱਲ੍ਹ ਪਿਆਜ਼ 20 ਰੁਪਏ ਕਿਲੋ, ਅੱਜ 40 ਰੁਪਏ ਕਿਲੋ ਪਿਆਜ਼ ਹੋ ਗਏ ਨੇ। ਇਹ ਸਰਕਾਰ ਨੂੰ ਇੱਕ ਵਾਰੀ ਕਾਰਵਾਈ ਪਾਉਣੀ ਚਾਹੀਦੀ ਹੈ ਕਿ ਸਰਕਾਰ ਨੂੰ ਇੱਕ ਵਾਰੀ ਕਦਮ ਚੁੱਕਣੇ। ਸੜਕਾਂ ਬਣਾਉਂਦੀ ਰਹਿੰਦੀ, ਸਰਕਾਰਾਂ ਦਾ ਕੰਮ ਹੈ ਸੜਕਾਂ ਬਣਾਉਣੀਆਂ, ਉਹ ਸਰਕਾਰ ਬਣਾਉਂਦੀ ਹੈ। ਇਹ ਸਰਕਾਰ ਨੂੰ ਚਾਹੀਦਾ, ਸਾਡੀ ਚਾਹੁੰਦੇ ਹਾਂ ਕਿ ਇਹ ਸਰਕਾਰ ਮਹਿੰਗਾਈ ਬਾਰੇ ਸੋਚੇ। ਜਦੋਂ 2.5 ਸਾਲ ਦੀ ਸਰਕਾਰ ਬਣੀ ਸੀ ਦੁਸਾਈ ਸਾਹਿਬ ਦੀ, ਜੀ ਦੁਸਾਈ ਜੀ, ਉਹਨਾਂ ਨੇ 2.5 ਰੁਪਏ ਕਿਲੋ ਖੰਡ ਵਗਾ ਦਿੱਤੀ ਸੀ। ਉਦੋਂ ਵੀ ਸਰਕਾਰ ਬੀਜੇਪੀ ਦੀ ਸੀ। ਇਸ ਕਰਕੇ ਕਹਿੰਦੇ ਕਿ ਮੋਦੀ ਸਾਹਿਬ ਨੂੰ ਚਾਹੀਦਾ ਹੈ, ਸਾਡੇ ਪ੍ਰਧਾਨ ਮੰਤਰੀ ਸਾਹਿਬ ਨੂੰ ਚਾਹੀਦਾ ਕਿ ਮਹਿੰਗਾਈ ਬਾਰੇ ਸੋਚਣਾ ਚਾਹੀਦਾ, ਗਰੀਬ ਤਬਕੇ ਬਾਰੇ ਸੋਚਣਾ ਚਾਹੀਦਾ, ਵਪਾਰੀ ਬਾਰੇ ਸੋਚਣਾ ਚਾਹੀਦਾ, ਦੁਕਾਨਦਾਰ ਬਾਰੇ ਕੁਛ ਸੋਚਣਾ ਚਾਹੀਦਾ ਕਿ ਗਰੀਬ ਦੁਕਾਨਦਾਰ ਤਾਂ ਇੰਨਾ ਕੁ ਦੁਖੀ ਹੋ ਚੁੱਕਾ ਕਿ ਉਹਨੂੰ ਸ਼ਾਮ ਨੂੰ ਰੋਟੀ ਵੀ ਕੱਢਣੀ ਔਖੀ ਹੋ ਚੁੱਕੀ ਹੈ। ਇਸ ਕਰਕੇ ਆਪਾਂ ਇਹੋ ਹੀ ਸਰਕਾਰ ਦੇ ਅੱਗੇ ਬੇਨਤੀ ਕਰਦੇ ਹਾਂ ਕਿ ਸਾਡੀ ਸਰਕਾਰ ਇਹਨਾਂ ਨੂੰ ਮਹਿੰਗਾਈ ਬਾਰੇ ਜ਼ਰੂਰ ਸੋਚੇ। ਇਹਨਾਂ ਦੇ ਹੱਥ ਸਭ ਕੁਛ ਹੁੰਦਾ, ਇਹ ਸਭ ਕੁਛ ਕਰ ਸਕਦੇ ਆ, ਇਹਨਾਂ ਦੇ ਹੱਥ ਹੀ ਹੈ ਸਭ ਕੁਛ। ਜੇ ਸਰਕਾਰ ਚਾਹੇ ਤੇ ਇਹਨਾਂ ਦੀ ਮਹਿੰਗਾਈ ਘਟਾ ਸਕਦੀ ਹੈ। ਬਜਟ ਆਪਣਾ ਦੇ ਕੇ ਗਰੀਬ ਬਾਰੇ ਸੋਚਣ, ਵਪਾਰੀਆਂ ਨੂੰ ਕੋਈ ਸਹੂਲਤਾਂ ਦੇਣ, ਦੁਕਾਨਦਾਰਾਂ ਨੂੰ ਕੋਈ ਸਹੂਲਤਾਂ ਦੇਣ। ਚਲੇ ਜਾਂਦੇ ਆ ਕਿ ਮੋਦੀ ਜੀ, ਮੋਦੀ ਦੀ ਗਰੰਟੀ ਹੈ ਜੀ, ਮੋਦੀ ਦੇ ਪੈਸੇ ਬੈਂਕ ਕੋਲੋਂ ਜਦੋਂ 50 ਰੁਪਈਏ ਵੀ ਨਹੀਂ ਮਿਲਦੇ ਬੈਂਕ ਵਾਲੇ, ਕਹਿੰਦੇ ਜੀ ਮੋਦੀ ਦੇ ਸਭ ਕਰਦੇ ਘਰ ਚੱਲ ਜਾਓ ਲੈਣ, ਉੱਥੇ ਮਿਲ ਸਕਦੇ ਆ। ਹੋਰ ਇਸ ਕਰਕੇ ਅਸੀਂ ਕਹਿੰਦੇ ਹਾਂ ਕਿ ਮਹਿੰਗਾਈ ਘਟਣੀ ਚਾਹੀਦੀ ਹੈ। ਮਾਰਕੀਟ 'ਚ ਕਾਰੋਬਾਰ ਨਿਕਲੇ, ਮਹਿੰਗਾਈ ਘਟੇਗੀ ਤੇ ਕਾਰੋਬਾਰ ਨਿਕਲੇ, ਗਰੀਬ ਬੰਦਾ ਖਾ ਸਕਦਾ ਕੁਝ, ਨਹੀਂ ਤੇ ਬਹੁਤ ਹੀ ਹਾਲਾਤ ਬਹੁਤ ਮਾੜੇ ਨੇ। ਇਸ ਕਰਕੇ ਸਰ ਸਾਨੂੰ ਇਹੋ ਬੇਨਤੀ ਕਰਦੇ ਹਾਂ ਕਿ ਸਰਕਾਰ ਨੂੰ ਕਿ ਸਾਡੀ ਤੀਸਰੀ ਵਾਰ ਪ੍ਰਧਾਨ ਮੰਤਰੀ ਬਣਾ ਦਿੱਤਾ, ਸਾਡੀ ਪਬਲਿਕ ਨੇ ਬਣਾਇਆ, ਪਬਲਿਕ ਨੇ ਵੋਟ ਪਾਏ ਆ ਤੇ ਤੁਹਾਨੂੰ ਪ੍ਰਧਾਨ ਮੰਤਰੀ ਬਣਾਉਣ ਦੀ ਕੀਤੀ ਹੈ। ਇਸ ਕਰਕੇ ਕਹਿੰਦੇ ਹਾਂ ਕਿ ਅਸੀਂ ਪ੍ਰਧਾਨ ਮੰਤਰੀ ਸਾਹਿਬ, ਮੋਦੀ ਸਾਹਿਬ ਨੂੰ ਇਹੋ ਕਹਿੰਦੇ ਹਾਂ ਕਿ ਮਹਿੰਗਾਈ ਬਾਰੇ ਸੋਚਣ।